ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਵਾਲੇ ਦੁਪੱਟੇ ਤੇ ਡਬਲ lace ਕਿਵੇਂ ਲਾਉਣੀ ਆ, ਮੈਂ ਤੁਹਾਨੂੰ ਦੱਸਦੀ ਆ। ਮੇਰੇ ਕੋਲ ਇਹ ਵਾਲਾ organza the hand work and hand painting touch ਵਾਲਾ duppata ਸੀਗਾ ਐਂਡ ਇਹ ਵਾਲੀ lace ਸੀਗੀ। ਇਹ ਦੋ ਡਬਲ lace ਆਪਾਂ ਅਟੈਚ ਕਰਨੀ ਹੈ ਇਹਦੇ ਤੇ, ਆਪਾਂ ਕਿਵੇਂ ਕਰਾਂਗੇ, ਆ ਜਾਓ ਮੈਂ ਤੁਹਾਨੂੰ ਥੋੜ੍ਹੀ ਜਿਹੀ ਡਿਟੇਲ ਦੁਪੱਟੇ ਦੀ ਵੀ ਦੱਸ ਦੇਵਾਂ। ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ, hand work the and hand painting ਵਾਲਾ ਇਹ ਆਪਣਾ duppata ਸੀਗਾ। ਜਦੋਂ ਵੀ ਆਪਾਂ ਲੈਸ ਲਾਉਣੀ ਹੈ, ਸਭ ਤੋਂ ਪਹਿਲਾਂ ਆਪਾਂ ਨੂੰ ਇਹਦੀ ਜਿਹੜੀ ਸਿੱਧਾ ਪਾਸਾ ਕਿਹੜਾ ਹੈਗਾ ਤੇ ਉਲਟਾ ਪਾਸਾ ਕਿਹੜਾ ਹੈ, ਉਸ ਚੀਜ਼ ਦਾ ਪੂਰਾ ਖਿਆਲ ਰੱਖਣਾ ਚਾਹੀਦਾ। lace ਆਪਾਂ ਕਿਸ ਤਰੀਕੇ ਨਾਲ ਰੱਖਣੀ ਆ। ਮੇਰੇ ਕੱਪੜੇ ਦਾ ਦੇਖੋ, ਮੈਂ ਸਿੱਧਾ ਪਾਸਾ ਰੱਖਿਆ ਹੈ, ਯਾਨੀ ਕਿ ਦੁਪੱਟੇ ਤੇ ਅਗਰ ਆਪਣੀ ਕੋਈ ਡਿਜ਼ਾਈਨਿੰਗ ਹੋਵੇ ਤਾਂ ਆਪਾਂ ਉਹਦਾ ਸਿੱਧਾ ਪਾਸਾ ਰੱਖਣਾ ਆ। ਐਂਡ ਉਸ ਤੋਂ ਬਾਅਦ ਜਿਹੜੀ lace ਹੈਗੀ, ਉਹਨੂੰ ਆਪਾਂ ਇਸ ਤਰੀਕੇ ਨਾਲ ਉਲਟੀ ਪੁੱਠੀ ਕਰਕੇ ਰੱਖ ਲੈਣੀ ਆ, ਠੀਕ ਆ। ਇਹ ਦੇਖੋ, ਇਸ ਤਰੀਕੇ ਨਾਲ ਇਹ ਵਾਲਾ ਪਾਸਾ ਆਪਾਂ lace ਦਾ ਰੱਖਾਂਗੇ ਐਂਡ ਥੋੜ੍ਹਾ ਜਿਹਾ ਮਾਰਜਿਨ ਆਪਣਾ ਆਪਾਂ ਜਿਹੜਾ ਫੋਲਡਿੰਗ ਲਈ ਰੱਖਣਾ ਆ, ਉਹ ਆਪਾਂ ਰੱਖਾਂਗੇ, ਠੀਕ ਹੈ। ਐਂਡ ਸਟਾਰਟਿੰਗ 'ਚ ਕਦੇ ਵੀ ਆਪਾਂ ਜਦੋਂ lace ਅਟੈਚ ਕਰਦੇ ਹਾਂ, ਉਹਨੂੰ ਬਿਲਕੁਲ ਸਿਰੇ ਤੋਂ ਕਰਕੇ ਨਹੀਂ ਲਾਉਣਾ ਚਾਹੀਦਾ। ਮੈਂ ਕਦੇ ਵੀ ਨਹੀਂ ਲਾਉਂਦੀ, ਕਿਉਂਕਿ ਇਹਦੇ ਜਿਹੜਾ ਜੋੜ ਹੁੰਦਾ ਉਹ ਬਾਅਦ ਦੇ ਵਿੱਚ ਬਹੁਤ ਜ਼ਿਆਦਾ ਦਿਸਦਾ ਆ, ਜਿਹੜੀ ਚੌਰਸ ਜਿਹੜੀ ਫਿਨਿਸ਼ਿੰਗ ਆਉਣੀ ਹੁੰਦੀ ਆ, ਉਹ ਨਹੀਂ ਆਉਂਦੀ। ਤਾਂ ਦੋ ਕੁ ਉਂਗਲਾਂ ਛੱਡ ਕੇ, ਮੰਨ ਲਓ ਤੁਸੀਂ ਇੰਚ 1.5 ਇੰਚ ਛੱਡ ਕੇ ਮੈਂ ਉਸ ਚੀਜ਼ ਨੂੰ ਸਟਾਰਟ ਕਰਦੀ ਹੁੰਦੀ ਹਾਂ ਆਲਵੇਜ਼, ਐਂਡ ਬਹੁਤ ਹੈਲਪਫੁਲ ਰਿਹਾ ਮੇਰੇ ਲਈ ਵੀ, ਐਂਡ I think ਇਹ ਟ੍ਰਿਕ ਤੁਹਾਨੂੰ ਵੀ ਕੰਮ ਦੇਗੀ। ਤੇ ਇਸ ਤਰੀਕੇ ਨਾਲ ਆਪਾਂ ਸਟਾਰਟ ਕਰ ਲਵਾਂਗੇ। ਪੂਰੇ ਦੇ ਪੂਰੇ ਚਾਰੋਂ ਤਰਫ, ਦੁਪੱਟੇ ਦੇ ਚਾਰੋਂ ਸਾਈਡ 'ਚ ਆਪਾਂ ਇਸ ਤਰੀਕੇ ਨਾਲ lace ਅਟੈਚ ਕਰ ਲਾਂਗੇ। ਐਂਡ ਮੈਂ ਤੁਹਾਨੂੰ ਇਹਦਾ ਜਿਹੜਾ ਕਾਰਨਰ ਹੁੰਦਾ ਉਹ ਸਪੈਸ਼ਲੀ ਇਹਦੇ ਕਾਰਨਰ ਦੇ ਵਿੱਚ ਆਪਾਂ ਨੂੰ ਖਿਆਲ ਰੱਖਣਾ ਪੈਂਦਾ ਹੁੰਦਾ। ਕਾਰਨਰ ਦਾ ਆਪਾਂ ਖਾਸ ਖਿਆਲ ਰੱਖਾਂਗੇ ਕਿਹੜੇ ਤਰੀਕੇ ਨਾਲ ਬਣਾਉਣਾ। ਦੇਖੋ, ਮੈਂ ਤੁਹਾਨੂੰ ਬਣਾ ਕੇ ਉਸ ਤੋਂ ਬਾਅਦ ਚੰਗੀ ਤਰ੍ਹਾਂ ਸਮਝਾ ਰਹੀ ਹਾਂ ਵੀ ਕਿਹੜੇ ਤਰੀਕੇ ਨਾਲ ਆਪਾਂ ਰੱਖਣਾ ਆ, ਠੀਕ ਆ। ਇੱਥੋਂ ਤੱਕ ਆਪਾਂ ਸਿੰਗਲ ਲਾਈਨ ਲਗਾ ਲਈ ਐਂਡ ਉਸ ਤੋਂ ਬਾਅਦ ਦੇਖੋ ਆਪਾਂ ਕਿਹੜੇ ਤਰੀਕੇ ਨਾਲ ਇਹਦੀ ਫੋਲਡਿੰਗ ਕਰਨੀ ਆ। ਇਸ ਤਰੀਕੇ ਨਾਲ ਜਦੋਂ ਆਪਣਾ ਕਾਰਨਰ ਬਣਨਾ ਚਾਹੀਦਾ, ਠੀਕ ਹੈ, ਇਹ ਚੀਜ਼ ਆਪਾਂ ਨੂੰ ਦਿਸਣੀ ਚਾਹੀਦੀ ਹੈ। ਦੇਖੋ, ਮੈਂ ਸੈਕਿੰਡ ਇੱਕ ਬਣਾ ਕੇ ਦਿਖਾ ਰਹੀ ਹਾਂ ਐਂਡ ਦੂਜਾ ਤੁਹਾਡੇ ਸਾਹਮਣੇ ਫੋਲਡ ਕਰ ਰਹੀ ਹਾਂ। ਇਸ ਤਰੀਕੇ ਨਾਲ ਆਪਾਂ ਫੋਲਡ ਕਰਨਾ ਆ, ਠੀਕ ਆ। ਧਿਆਨ ਰੱਖਣਾ ਜੀ, ਕਿਹੜੇ ਤਰੀਕੇ ਨਾਲ ਆਪਾਂ ਕਿਨਾਰਾ ਬਣਾਉਣਾ ਹੈ, ਉਸੇ ਤਰੀਕੇ ਨਾਲ ਆਪਾਂ ਬਣਾਉਣਾ ਹੈ। ਉਸ ਤੋਂ ਬਾਅਦ ਫੇਰ ਆਪਾਂ ਸਾਰੇ ਸਾਈਡ ਤੇ ਆ ਜਾਵਾਂਗੇ। ਇੱਕ ਵਾਰ ਫੇਰ ਤੋਂ ਮੈਂ ਤੁਹਾਡੀ ਹੈਲਪ ਦੇ ਲਈ ਇਸੇ ਚੀਜ਼ ਨੂੰ ਮੈਂ ਫਿਰ ਤੋਂ ਰਿਪੀਟ ਕੀਤਾ ਹੈ। ਇਸ ਤਰੀਕੇ ਨਾਲ ਆਪਾਂ ਕਿਨਾਰਾ ਮੋੜਨਾ ਹੈ ਆਪਣਾ lace ਅਟੈਚ ਕਰਕੇ। ਐਂਡ ਆ ਦੇਖੋ ਜੀ, ਇਸ ਤਰੀਕੇ ਨਾਲ ਆਪਾਂ ਦੁਬਾਰਾ ਤੁਹਾਨੂੰ ਮੈਂ ਫਿਰ ਤੋਂ ਕਰਕੇ ਦਿਖਾ ਦੇਵਾਂ, ਕਿਉਂਕਿ ਇਹਦੇ ਵਿੱਚ ਇਹੀ ਚੀਜ਼ ਇੰਪੋਰਟੈਂਟ ਹੈ ਸਿੱਖਣ ਵਾਲੀ। ਇਸ ਤਰੀਕੇ ਨਾਲ ਪੱਟੀ ਨੂੰ ਆਪਾਂ ਫੋਲਡ ਕਰ ਦਾਂਗੇ ਉੱਪਰ ਵਾਲੀ ਤਰਫ, ਠੀਕ ਆ। ਇਸ ਨੂੰ ਆਪਾਂ ਫਿਰ ਤੋਂ ਟਾਂਕਾ ਮਾਰ ਲੈਂਦੇ ਹਾਂ।
ਓਕੇ ਜੀ, ਇਸ ਤਰੀਕੇ ਨਾਲ ਇਹਨੂੰ ਆਪਾਂ ਦੇਖੋ ਜਿਹੜੀ ਐਂਡਿੰਗ ਹੈਗੀ ਆਪਣੀ, ਐਂਡ ਹੋ ਰਿਹਾ ਜਿੱਥੇ lace ਨੂੰ ਸਿੰਗਲ ਆਪਾਂ ਅਟੈਚ ਕਰ ਦਿੱਤੀ, ਉਹ ਵੀ ਤੁਹਾਨੂੰ ਦਿਸ ਰਿਹਾ ਹੋਣਾ ਕਿੰਨੀ ਸੋਹਣੇ ਤਰੀਕੇ ਨਾਲ ਹੋਊਗੀ। ਮੈਂ ਤੁਹਾਨੂੰ ਕੱਢ ਕੇ ਦਿਖਾਉਂਗੀ ਬਾਅਦ ਦੇ ਵਿੱਚ। ਹਲਕਾ ਜਿਹਾ ਜਿਹੜਾ ਹੈਗਾ ਮਾਰਜਿਨ ਆਪਾਂ ਛੱਡਣਾ ਹੈਗਾ ਜਦੋਂ lace ਆਪਾਂ ਕੱਟ ਕਰਨੀ ਆ। ਇਹ ਵਾਲਾ ਆਪਣਾ ਕੋਰਨਰ ਬਣ ਗਿਆ। ਹੁਣ ਆਪਾਂ ਇਹਦੇ ਉੱਪਰ ਆ ਦੇਖੋ ਕਿੰਨੇ ਸੋਹਣੇ ਇਹਦੇ ਕੋਰਨਰ ਬਣੇ ਆ। ਹੁਣ ਆਪਾਂ ਇਸ ਤਰੀਕੇ ਨਾਲ ਇਹਨੂੰ ਫੋਲਡ ਕਰਾਂਗੇ, ਠੀਕ ਆ। ਪਿਛਲਾ ਪਾਸਾ ਦੇਖੋ ਇਹਦਾ ਕਿੰਨੀ ਸੋਹਣੀ ਫਿਨਿਸ਼ਿੰਗ ਆਈ ਹੈ ਇਹਦੇ, ਆ ਦੇਖੋ ਇਹ ਕਿੰਨਾ ਸੋਹਣਾ ਕੋਰਨਰ ਬਣਿਆ। ਬਸ ਇਹ ਦੁਪੱਟੇ ਦੇ ਵਿੱਚ ਸਭ ਤੋਂ ਸਪੈਸ਼ਲ ਚੀਜ਼ ਆਹ ਹੀ ਆ, ਇੱਕ ਆਪਾਂ ਜਿਹੜੀ ਉੱਪਰ ਰੱਖ ਕੇ lace ਲਾਉਣੀ ਆ। ਉਹ ਇਹ ਜਿਹੜਾ ਗੋਟਾ ਹੁੰਦਾ ਨਾ, ਗੋਟੇ ਦੇ ਨਾਲ ਆਪਾਂ ਸੂਟ ਰੈਡੀ ਕਰਦੇ ਆ ਹਨਾ, ਲਹਿੰਗੇ ਵਗੈਰਾ 'ਤੇ ਵੀ ਲਾਉਣੇ ਆ। ਇਹਦੇ ਉੱਪਰ ਮੈਂ ਉਹ ਲਹਿੰਗਿਆਂ ਵਾਲਾ ਜਿਹੜਾ ਹੁੰਦਾ ਹੈਗਾ ਗੋਟਾ, ਉਹ ਲਾਉਣਾ ਸੀਗਾ। ਇਹਦਾ ਐਂਡ ਦੇਖੋ, ਫਿਨਿਸ਼ਿੰਗ ਦੇਖੋ ਕਿੰਨੀ ਸੋਹਣੀ ਹੋਈ ਆ ਦੁਪੱਟੇ ਦੀ, ਕੋਰਨਰ ਬਹੁਤ ਸੋਹਣੇ ਬਣੇ ਆ। ਐਂਡ ਇਸ ਤਰੀਕੇ ਨਾਲ ਆਪਾਂ ਜਿੱਥੇ ਆਪਣੀ ਫਿਨਿਸ਼ਿੰਗ ਪੱਟੀ ਦੀ ਬਿਲਕੁਲ ਹੇਠਲੇ ਪਾਸਿਓਂ ਐਂਡਿੰਗ ਵਾਲੀ ਆਪਾਂ ਨੂੰ ਦਿਸਦੀ ਹੁੰਦੀ ਹੈ ਬਾਰਡਰ ਲਾਈਨ, ਉਸੇ ਦੇ ਉੱਪਰ ਰੱਖ ਕੇ ਆਪਾਂ ਇਹ lace ਲਾਉਣੀ ਆ। ਇਹ ਨਹੀਂ ਹੈਗਾ ਵੀ ਆਪਾਂ ਜਿੱਥੇ ਵੀ ਮਰਜ਼ੀ ਜੀ ਆਇਆ ਆਪਾਂ ਰੱਖ ਲੈਣਾ ਆ। ਇਹਦੀ ਜਿਹੜੀ ਬਿਲਕੁਲ ਕੋਰਨਰ ਹੈ, ਠੀਕ ਆ, lace ਦਾ, ਉੱਥੇ ਆਪਾਂ ਉਹਨੂੰ ਲਾ ਦੇਣਾ ਹੈਗਾ। ਐਸੇ ਤਰੀਕੇ ਨਾਲ ਆਪਾਂ ਚਾਰੋਂ ਸਾਈਡ ਇਸ ਲੈਸ ਨੂੰ ਵੀ ਅਟੈਚ ਕਰ ਲਾਂਗੇ। ਕਿਸੇ ਵੀ ਤਰੀਕੇ ਦਾ duppata ਹੋਵੇ ਤੁਸੀਂ ਉਸ ਨੂੰ ਹੀ ਬਹੁਤ ਸੋਹਣਾ ਬਣਾ ਸਕਦੇ ਹੋ। ਅਗਰ ਆਪਾਂ ਚਾਹੀਏ ਤਾਂ ਇਸੇ ਗੋਟੇ ਦੀ ਲਾਈਨ ਨੂੰ ਆਪਾਂ ਡਬਲ ਵੀ ਕਰ ਸਕਦੇ ਹਾਂ। ਹੁਣ ਦੇਖੋ ਜਿੱਥੇ ਆਪਾਂ ਕੋਰਨਰ ਮੋੜਿਆ ਇਹਦਾ, ਇੱਥੇ ਵੀ ਆਪਾਂ ਇੱਕ ਸਿਲਾਈ ਲਾਉਣੀ ਆ, ਠੀਕ ਆ। ਇੱਕ ਸਿਲਾਈ ਆਪਾਂ ਬੈਕ ਨੂੰ ਕਰਕੇ ਮਸ਼ੀਨ ਦੀ ਜ਼ਰੂਰ ਲਾਉਣੀ ਆ ਉੱਥੇ ਜਦੋਂ ਆਪਾਂ ਕੋਰਨਰ ਮੋੜਨਾ ਹੈਗਾ। ਆਹ ਦੇਖੋ ਮੈਂ ਤੁਹਾਨੂੰ ਸਪੀਡ ਸਲੋ ਕਰਕੇ ਦਿਖਾਇਆ ਇੱਥੇ ਕਿ ਇੱਥੇ ਆਪਾਂ ਨੂੰ ਆਹ ਚੀਜ਼ ਕਿਹੜੇ ਤਰੀਕੇ ਨਾਲ ਆਪਾਂ ਕਰਨੀ ਹੈ, ਧਿਆਨ ਦਿਓ, ਕਿਉਂਕਿ ਜਿਹੜਾ ਮੈਂ ਤੁਹਾਨੂੰ ਕੋਰਨਰ ਦਿਖਾਇਆ ਸੀਗਾ ਫੋਲਡਿੰਗ ਹੋਈ ਸੀ ਨੀਚੇ ਦੀ ਤਰਫ, ਉਹਨੂੰ ਵੀ ਦਬਾਅ ਦੇਣਾ ਬਹੁਤ ਜ਼ਰੂਰੀ ਆ। ਹੁਣ ਆਪਾਂ ਇਸ ਤਰੀਕੇ ਨਾਲ ਪਿੱਛੇ ਨੂੰ ਲਿਜਾਵਾਂਗੇ ਮਸ਼ੀਨ ਆਪਣੀ ਤੇ ਇਸ ਨੂੰ ਇਸ ਤਰੀਕੇ ਨਾਲ ਦਬਾਅ ਦੇ ਦਾਂਗੇ, ਠੀਕ ਆ। ਲਓ ਜੀ, ਆਪਣਾ ਇਹ ਵਾਲਾ ਵੀ ਕੰਪਲੀਟ ਹੋ ਗਿਆ। ਬਹੁਤ ਹੀ ਆਸਾਨ ਤਰੀਕੇ ਨਾਲ ਤੁਸੀਂ lace ਦੇ ਨਾਲ ਆਪਣੇ ਦੁਪੱਟੇ ਨੂੰ ਫਿਨਿਸ਼ਿੰਗ ਦੇ ਕੇ ਰੈਡੀ ਕਰ ਸਕਦੇ ਹੋ। ਐਸੇ ਤਰੀਕੇ ਨਾਲ ਆਪਾਂ ਇਹਨੂੰ ਘੁਮਾ ਲੈਣਾ ਹੈਗਾ। ਪਹਿਲੇ ਮੈਂ ਜਿਹੜੇ ਦੁਪੱਟੇ ਰੈਡੀ ਕਰੇ ਸੀ ਉਹਨਾਂ ਦੇ ਉੱਪਰ ਡਬਲ ਲਾਈਨ ਕਰੀ ਸੀ, ਬਟ ਮੈਨੂੰ ਵੀਡੀਓ ਬਣਾਉਣ ਦਾ ਟਾਈਮ ਹੀ ਨਹੀਂ ਮਿਲਿਆ, ਤਾਂ ਕਰਕੇ ਫਿਰ ਇਹ ਵਾਲੀ ਮੈਂ ਵੀਡੀਓ ਟਾਈਮ 'ਚੋਂ ਟਾਈਮ ਕੱਢ ਕੇ ਤੁਹਾਡੇ ਲਈ ਲੈ ਕੇ ਆਈ ਹਾਂ। ਹੋਪ ਤੁਹਾਡੇ ਲਈ ਇਹ ਵੀਡੀਓ ਕਾਫੀ ਜ਼ਿਆਦਾ ਹੈਲਪਫੁਲ ਰਹੀ ਹੋਣੀ ਆ। ਸਾਰੀਆਂ ਭੈਣਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ, ਜਿੰਨੀਆਂ ਵੀ ਭੈਣਾਂ ਇਹ ਮੇਰੀ ਵੀਡੀਓ ਦੇਖ ਰਹੇ ਨੇ, ਜਿੰਨਾ ਵੀ ਕੋਈ ਸਿਲਾਈ ਕਰਦੇ ਆ। ਇੱਥੋਂ ਆਪਾਂ ਥੋੜ੍ਹਾ ਜਿਹਾ ਫੋਲਡ ਕਰਾਂਗੇ, ਗੋਟੇ ਨੂੰ ਫੋਲਡ ਕਰਾਂਗੇ ਨੀਚੋਂ ਤਾਂ ਕਿ ਫਿਨਿਸ਼ਿੰਗ ਆ ਜਾਏ। ਆ ਦੇਖੋ ਜੀ, ਜਿਹੜੇ ਵਧੇ ਹੋਏ ਧਾਗੇ ਵਗੈਰਾ ਹੈਗੇ ਆਪਾਂ ਸਾਰੇ ਕੱਟ ਲਵਾਂਗੇ ਤੇ ਫਿਨਿਸ਼ਿੰਗ ਚੈੱਕ ਕਰੋ। ਇਹਨੂੰ ਪ੍ਰੈਸ ਕਰਕੇ ਕਰਨ ਤੋਂ ਬਾਅਦ ਇਹ ਬਹੁਤ ਸੋਹਣੇ ਬਣੇ ਸੀਗੇ। ਹੋਪ ਪਲੀਜ਼ ਜੀ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ ਨਵੀਂ ਵੀਡੀਓ ਦੇਖਣ ਲਈ। Thank.